ਭਾਈ ਗੁਰ ਇਕਬਾਲ ਸਿੰਘ ਨੇ ਸਿੱਧੇ ਰੂਪ ਚ ਤਾਂ ਨਹੀਂ ਪਰ ਅ ਸਿੱਧੇ ਰੂਪ ਦੇ ਵਿੱਚ ਜਿਹੜੇ ਚਪੈਰਿਆਂ ਤੇ ਤਰਕ ਕਰਦੇ ਹਨ ਉਹਨਾਂ ਨੂੰ ਧਮਕੀ ਦਿੱਤੀ ਅ ਸਿੱਧੇ ਰੂਪ ਦੇ ਵਿੱਚ ਨਾਲੇ ਬਾਬਾ ਜੀ ਸ਼ਰਾਫ ਵੀ ਦੇ ਰਹੇ ਨੇ ਤੇ ਤੁਸੀਂ ਉਹ ਵੀਡੀਓ ਸੁਣੀ ਆ ਆਪਾਂ ਵੀਡੀਓ ਸੁਣਦੇ ਆ ਤੇ ਨਾਲ-ਨਾਲ ਜਵਾਬ ਦੇਵਾਂਗੇ ਕਿ ਬਾਬਾ ਜੀ ਦਾ ਜਪ ਤਪ ਜਿਹੜਾ ਨਾ ਉਹ ਦੇਖ ਲਓ ਕਿੰਨੇ ਸਾਲਾਂ ਦਾ ਜਪ ਤਪ ਕਿੰਨੇ ਚਪੈਰੇ ਕੀਤੇ ਤੇ ਜਪ ਤਪ ਬਾਬਾ ਜੀ ਦਾ ਕੁਝ ਸਵਾਲਾਂ ਨੇ ਤੋੜ ਦਿੱਤਾ ਬਾਬਾ ਜੀ ਅਜੇ ਤਾਂ ਸ਼ੁਰੂ ਹੋਏ ਆ ਆਪਾਂ ਤੁਹਾਡਾ ਜਪਤਾਬ ਟੁੱਟ ਗਿਆ। ਅਸ ਸੁਣਿਓ ਕਿਦਾਂ ਅ ਸਿੱਧੇ ਰੂਪ ਦੇ ਵਿੱਚ ਧਮਕੀ ਆ। ਨਾਲ ਸ਼ਰਾਬ ਦੇ ਦੇਣ ਬਾਬਾ ਜੀ ਇਹ ਸੁਣਿਓ। ਜਿਹੜੇ ਲੋਕ ਤੁਹਾਨੂੰ ਭਗਤੀ ਤੋਂ ਛਡਾਉਂਦੇ ਨੇ ਇਹੋ ਜਿਹਾਂ ਦਾ ਸੰਗ ਵੀ ਨਹੀਂ ਕਰਨਾ ਕੋਈ ਛੱਡਾ ਨਾ ਪੈ ਜਾਏ। ਜਿਹੜੇ ਲੋਕ ਤੁਹਾਨੂੰ ਭਗਤੀ ਤੋਂ ਛਡਾਉਂਦੇ ਨੇ ਇਹੋ ਜਿਹੇ ਲੋਕਾਂ ਦਾ ਸੰਗ ਨਹੀਂ ਕਰਨਾ। ਬਾਬਾ ਜੀ ਤੁਹਾਡੇ ਮੁਤਾਬਕ ਭਗਤੀ ਦਾ ਅਰਥ ਕੁਝ ਹੋਰ ਹੋਣਗੇ ਗੁਰਬਾਣੀ ਅਨੁਸਾਰ ਪੜੋ। ਭਗਤੀ ਕੀ ਆ? ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਲਿਖਿਆ ਵੇਣ ਗੁਣ ਕੀਤੇ ਭਗਤ ਨਾ ਹੋਏ। ਇਹੀ ਆਚਾਰ ਇਹੀ ਵਿਵਹਾਰ ਆਗਿਆ ਮੰਨ ਹੋਏ ਭਗਤ ਤੁਮਾਰੀ ਭਗਤ ਦੀ ਤੱਤੇ ਨੂੰ ਸਿਹਾਰੀ ਜਿਸਦਾਰਤਾ ਭਗਤੀ ਗੁਰੂ ਦੇ ਹੁਕਮਾ ਬਚਨ ਉਤੇ ਚੱਲਣਾ ਆਚਾਰ ਵਿਵਹਾਰ ਰੱਖਣਾ ਗੁਨਾ ਦੇ ਅਨਸਾਰ ਜੀਵਨ ਬਤੀਤ ਕਰਨਾ ਇਹੀ ਭਗਤੀ ਆ ਭਗਤੀ ਉਹ ਨਹੀਂ ਆ ਕੋਟ ਕੋਟੀ ਮੇਰੀ ਅਰਜਾ ਪਵਨ ਪੀਣਾ ਪਿਆਓ ਚੰਦ ਸੂਰਜ ਦੇ ਗੁਫਾੜਾ ਦੇਖਾਂ ਸੁਪਨੇ ਸੌਣਾ ਥਾਉ ਪੀ ਤੇਰੀ ਕੀਮਤ ਨਾ ਪਾਵਾ ਹਉ ਕੇ ਵੜਾ ਕਾ ਨਾਮ ਤਨ ਹੈ ਮੈਂਚੜ ਗੱਲੀ ਆ ਪੀ ਮਨ ਤੇ ਰੋਗ ਨਾ ਜਾਈ

ਲਗਾਦਾ ਹੀ ਹੋਰੀ ਹੋ ਲਗਾ ਪਿਆ ਭਗਤੀ ਨਾ ਕਰਦੇ ਬੰਦਗੀ ਦੀ ਛੇਵੇਂ ਪਾਸ਼ਾ ਕਹਿੰਦੇ ਇਹੋ ਜਿਆ ਤੂੰ ਗੂਰ ਲੈ ਭਗਤੀ ਬੰਦ ਹੋ ਜਾਏ ਅਸੀਂ ਭਗਤੀ ਬੰਦ ਕਰਨ ਨੂੰ ਨਹੀਂ ਕਹਿ ਰਹੇ ਆਪਾਂ ਤਾਂ ਇਹ ਕਹਿ ਰਹੇ ਆ ਵੀ ਘਰ ਬੈ ਕੇ ਪਾਠ ਕਰਨ ਲੋ ਕੋਈ ਪ੍ਰਚਾਰਕ ਹੈਗਾ ਜਿਹੜਾ ਪਾਣੀ ਪੜਨ ਤੋਂ ਰੋਕ ਰਿਹਾ ਵਾ ਆਪਾਂ ਤਾਂ ਖੁਦ ਮੈਂ ਖੁਦ ਕਈ ਬੱਚਿਆਂ ਨੂੰ ਸੰਥਿਆ ਦੇ ਰਿਹਾ ਵਾਂ ਸ਼ਾਮ ਨੂੰ ਕਲਾਸ ਲੱਗਦੀ ਆ ਸੁਖਮਨੀ ਸਾਹਿਬ ਜਿਹੜਾ ਉਹ ਸ਼ਾਮਾਂ ਨੂੰ ਬੀਬੀਆਂ ਕਰਦੀਆਂ ਨੇ ਕਈ ਵਾਰ ਕਈ ਵਾਰ ਸਵੇਰੇ ਕਰਦੀਆਂ ਨੇ ਐਤਵਾਰ ਨੂੰ ਕੀਤਾ ਜਾਂਦਾ ਵਾ ਘਰਾਂ ਦੇ ਵਿੱਚ ਵੀ ਹੁੰਦਾ ਵਾ ਬਾਣੀ ਪੜਨ ਤੋਂ ਕੌਣ ਰੋਕ ਰਿਆ ਬਾਣੀ ਪੜਨ ਤੋਂ ਤਾਂ ਕੋਈ ਪ੍ਰਚਾਰਕ ਨਹੀਂ ਰੋਕ ਰਿਆ ਆਪਾਂ ਦੇ ਖੁਦ ਸੰਥਿਆ ਦੀ ਕਲਾਸਾਂ ਲਗਾ ਰਹੇ ਆ ਸਾਡੇ ਕੋਲ ਬੱਚੇ ਆ ਰਹੇ ਨੇ ਬਾਣੀ ਪੜਾਈ ਜਾ ਰਹੀ ਹੈ ਬਾਣੀ ਦੇ ਸੰਥਿਆ ਦੇ ਰਹੇ ਆ ਆਪਾਂ ਅਗਤੀ ਤਾਂ ਨਹੀਂ ਕੋਈ ਵੀ ਰੋਕ ਰਿਆ ਤੁਹਾਡੇ ਪਖੰਡ ਤੋਂ ਰੋਕ ਰਿਆ ਆਪਾਂ ਛਟਾਣਾ ਪੈ। ਛਟਾਣਾ ਪੈ ਦੇ। ਉਹਨਾਂ ਇਹੋ ਜਿਹਾ ਬੰਦਾ ਹੈ ਜਿਹੜਾ ਵੀਡੀਓ ਕੱਢਦੀ। ਸਾਹਮਣੇ ਆਵੇ ਤਾਂ ਉਹਨੂੰ ਵੀ ਪਿਆਰ ਨਾਲ ਸਮਝਾਈਏ। ਸਾਹਮਣੇ ਆਵੇ ਤਾਂ ਫੇਰ ਉਹਨੂੰ ਪਿਆਰ ਨਾਲ ਸਮਝਾਈਏ। ਇਹਨੂੰ ਤੁਸੀਂ ਪੰਜਾਬੀ ਭਾਸ਼ਾ ਦੇ ਵਿੱਚ ਸਮਝਦੇ ਹੋ ਤਾਂ ਮਤਲਬ ਕੀ ਹੈ? ਇਹ ਕਿਹਦੇ ਬਾਰੇ ਗੱਲ ਹੋ ਰਹੀ ਆ ਭਾਈ ਗੁਰシャン ਸਿੰਘ ਬਾਰੇ ਇਹ ਸਾਹਮਣੇ ਆਵੇ ਆਪਾਂ ਨੂੰ ਮਤਲਬ ਸਾਡੇ ਵਰਗਿਆਂ ਨੂੰ ਕਹਿ ਰਹੇ ਨੇ ਇਹ ਸਾਹਮਣੇ ਆਵੇ ਫਿਰ ਉਹਨੂੰ ਆਪਾਂ ਪਿਆਰ ਨਾਲ ਸਮਝਾਵਾਂਗੇ ਤਾਂ ਉਹਦਾ ਮਤਲਬ ਕੀ ਹੁੰਦਾ ਪੰਜਾਬੀ ਭਾਸ਼ਾ ਵਾਲੇ ਸਾਰੇ ਸਮਝਦੇ ਇਹਨੂੰ ਧਮਕੀ ਕਹਿੰਦੇ ਨੇ ਬਾਬਾ ਜੀ ਸਮਝਾਉਣ ਦਾ ਅਰਥ ਕੀ ਹੁੰਦਾ ਭਾਲਾ ਕੋਈ ਇੱਕ ਸਵਾਲ ਦਾ ਇਸ ਵੀਡੀਓ ਦੇ ਵਿੱਚ ਜਵਾਬ ਦਿੱਤਾ ਹੈ ਫਿਰ ਤਾਂ ਆਪਾਂ ਮੰਨਾਂਗੇ ਭਾਈ ਤੁਸੀਂ ਸਵਾਲਾਂ ਦੇ ਜਵਾਬ ਦੇ ਰਹੇ ਹੋ ਅੱਗੇ ਸੁਣੋ ਨਾ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਨ ਦੀ ਉਸਤਤ ਕਰਨ ਦੀ ਲੋੜ ਨਹੀਂ ਇੰਜ ਲੱਗਦਾ ਤ ਉਸ ਨੂੰ ਮਨੀ ਸਾਹਿਬ ਕਦੀ ਪੜ੍ਹ ਹੀ ਨਹੀਂ ਕੋਣ ਕਹਿ ਰਿਹਾ ਪੀ ਬਾਬਾ ਦੀਪ ਸਿੰਘ ਨੂੰ ਯਾਦ ਨਾ ਕਰੋ ਰੋਜ਼ਾਨਾ ਗੁਰਦੁਆਰੇ ਵਿੱਚ ਆਪਾਂ ਯਾਦ ਕਰਦੇ ਜਿਨ੍ਹਾਂ ਸਿੰਘਾ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕੀਤੀਆਂ ਉਹਨਾਂ ਵਿੱਚ ਬਾਬਾ ਦੀਪ ਸਿੰਘ ਨੇ ਹਾਂ ਉਹ ਜਨਾ ਯਾਦ ਕੀਤਾ ਜਾਂਦਾ ਬਾਬਾ ਦੀਪ ਸਿੰਘ ਨੂੰ ਯਾਦ ਕਰਨ ਤੋਂ ਕੋਣ ਰੋਕ ਰਿਹਾ ਤੁਹਾਡੇ ਪਖੰਡ ਜਿਹੜਾ ਤੁਸੀਂ ਅੱਜ ਚਪਾਰੇ ਦੀਆਂ ਮਰਿਆਦਾਵਾਂ ਚ ਚਲਾਈਆਂ ਹੋਈਆਂ ਸਵਾਲ ਤਾਂ ਇਹਨਾਂ ਤੇ ਆ ਬਾਣੀ ਤੋਂ ਥੋੜੀ ਗੱਲ ਦਾ ਕਰ ਰਹੇ ਆਪਾਂ ਬਾਬਾ ਦੀਪ ਸਿੰਘ ਨੂੰ ਯਾਦ ਕਰਨ ਤੋਂ ਥੋੜਾ ਕੋਈ ਰੋਕ ਰਿਹਾ ਗੁੰਮਰਾਹ ਨਾ ਕਰੋ ਸੰਤਾਂ ਨੂੰ ਸੋਮਰੀ ਸਾਹਿਬ ਕਹਿੰਦੀ ਬ੍ਰਹਮ ਗਿਆਨੀ ਕੋ ਫੌਜੀ ਮਹੇਸ਼ਰ ਨਾਨਕ ਬ੍ਰਹਮ ਗਿਆਨੀ ਆ ਗੁਰੂ ਸਾਹਿਬ ਸੋ ਜੀਰ ਦੇ ਆਪ ਬਾਣੀ ਕਹਿ ਰਹੀ ਹੈ ਬਾਬਾ ਜੀ ਨੂੰ ਗਰਮ ਗਿਆਨੀ ਨਹੀਂ ਗਾਜ ਉਹ ਤੇ ਪਰਮੇਸ਼ਰ ਦਾ ਰੂਪ ਨੇ ਗੁਰੂ ਸਾਹਿਬ ਆਪ ਕਹਿੰਦੇ ਸਾਧ ਕੀ ਸੋਨਾ ਸਾਹਿਬ ਤੋਂ ਨੇ ਆਈ ਨਾਨਕ ਸਾਹਿਬ ਦਾ ਭੇਜਣਾ ਤੇ ਇਹ ਨਹੀਂ ਆ ਗਿਆ ਗੁਰਬਾਨੀ ਦੇ ਤੌਰ ਮੋਰ ਕੇ ਅਰਥ ਕਰਨੇ ਤੁਹਾਡੇ ਸਾਧਾ ਲਾਤਾ ਬੜੇ ਪੁਰਾਣੀ ਇਹ ਦਰੀਤ ਹੈ ਤੁਹਾਡੀ ਉਹ ਕਿਉਂ ਨਹੀਂ ਪੜਿਆ ਬ੍ਰਹਮ ਗਿਆਨੀ ਸਭ ਸ੍ਰਿਸ਼ਟਾ ਕਰਤਾ ਬ੍ਰਹਮ ਗਿਆਨੀ ਸਭ ਸ੍ਰਿਸ਼ਟਕਾ ਕਰਤਾ ਬ੍ਰਹਮ ਗਿਆਨੀ ਸਦ ਜੀਵਾ ਨਹੀਂ ਮਰਦਾ। ਬਾਬਾ ਦੀਪ ਸਿੰਘ ਸ਼ਰੀਰ ਕਰਕੇ ਇੱਥੇ ਹੈਗੇ ਨੇ ਸਾਡੇ ਕੋਲ। ਬਾਬਾ ਦੀਪ ਸਿੰਘ ਨੂੰ ਬ੍ਰਹਮ ਦਾ ਗਿਆਨ ਸੀ ਇਹ ਤਾਂ ਕੋਣ ਮੁਨਕਰ ਆ ਕੋ ਦੁਨੀਆ ਦਾ ਇਨਸਾਨ ਮੁਨਕਰ ਨਹੀਂ ਹੋ ਸਕਦਾ। ਉਹਨਾਂ ਨੂੰ ਬ੍ਰਹਮ ਦਾ ਗਿਆਨ ਸੀ ਬਿਲਕੁਲ ਸੀ। ਭਾਈ ਮਨੀ ਸਿੰਘ ਨੂੰ ਨਹੀਂ ਸੀ। ਭਾਈ ਤਾਰੂ ਸਿੰਘ ਭਾਈ ਮਨੀ ਸਿੰਘ ਪਾਈ ਸਤੀਦਾ ਜੀ ਪਾਈ ਮਤੀਦਾ ਜੀ ਪਾਈ ਬਿਆਲਾ ਜੀ ਹੋਰ ਕਿੰਨੇ ਸਿੰਘ ਨੇ ਹੋਰ ਕਿੰਨੇ ਸ਼ਹੀਦ ਨੇ ਸਰਦਾਰ ਹਰਜੀਤ ਸਿੰਘ ਨਰੂਏ ਦੀ ਗੱਲ ਕਾ ਲੋ ਬਾਬਾ ਬੰਦਾ ਸਿੰਘ ਬਹਾਦਰ ਦੀ ਗੱਲ ਕਾ ਲੋ ਚਾਰ ਸਾਹਿਬ ਜਾਦੇ ਬਾਬਾ ਅਜੀਤ ਸਿੰਘ ਬਾਬਾ ਜੁਜਾਰ ਸਿੰਘ ਬਾਬਾ ਜੁਰਾਵਰ ਸਿੰਘ ਬਾਬਾ ਫਤਿਹ ਸਿੰਘ ਇਹਨਾਂ ਨੂੰ ਬ੍ਰਾਹਮਣਾਂ ਗਿਆਨੀ ਸੀ ਫਿਰ ਕੱਲਾ ਚਪੈਰਾ ਬਾਬਾ ਦੀਪ ਸਿੰਘ ਦੇ ਨਾਮ ਤੇ ਕਿਉਂ ਕੋਈ ਨਹੀਂ ਅੱਗੇ ਤੁਹਾਨੂੰ ਜਵਾਬ ਦਿੰਨੇ 16 ਦਾ ਜਵਾਬ ਦਿਓ ਆਗ ਨਹੀਂ ਕਰਨਾ بابا ਦੀਪ ਸਿੰਘ ਵਰਗੇ ਸਾ ਉਹ بابا ਦੀਪ ਸਿੰਘ ਵਰਗ ਭਗਵਾਨੀ ਨੂੰ ਪਰਮੇਸ਼ਰ ਦਾ ਦਰਜਾ ਆਖੋ ਸਤਿਗੁਰੂ ਗੁਰਬਾਣੀ ਦੇ ਦਰਜਾ بابا ਦੀਪ ਸਿੰਘ ਤੇ ਕੋਈ ਪ੍ਰਚਾਰਕ ਤਰਕ ਨਹੀਂ ਕਰ ਰਿਹਾ بابا ਗਰੀਬ بابا ਦੀਪ ਸਿੰਘ ਜੀ ਮਹਾਨ ਸੀ ਹੈਤ ਨੇ ਇਹ ਤਾਂ ਕੋਈ ਮੁਨਕਰ ਨਹੀਂ ਹੈ بابا ਦੀਪ ਸਿੰਘ ਦੀ ਕੁਰਬਾਨੀ ਨੂੰ ਕੌਣ ਭੁੱਲ ਸਕਦਾ ਪਰ ਜੋ ਤੁਸੀਂ ਕਰ ਰਹੇ ਹੋ ਗੁਰੂ ਦਾ ਰੂਪ ਗੁਰੂ ਦਾ ਦਰਜਾ ਦੇ ਕਰਕੇ ਇੱਕ ਵੱਖਰੇ ਆਸਣਾਂ ਲਵਾ ਕਰਕੇ ਇਕ ਕਾਲਪਨਿਕ ਫੋਟੋਆਂ ਰੱਖ ਕਰਕੇ ਤੁਸੀਂ ਤਾਂ ਫੋਟੋਆਂ ਨਾਲ ਜੋੜ ਰਹੇ ਹੋ ਤੇ ਤੁਹਾਡੀ ਖੁਦ ਦੀ ਕਈ ਵੀਡੀਓ ਨੇ ਜਿਹਦੇ ਵਿੱਚ ਕਹਿੰਦੇ ਵੀ ਇਹ ਬਾਬਾ ਦੀਪ ਸਿੰਘ ਦੀ ਫੋਟੋ ਦਾ ਆਸਣ ਲਾਇਆ ਜਾਏ ਸੁੱਚੀ ਚਾਦਰ ਉੱਤੇ ਆਸਣ ਗੁਰੂ ਦਾ ਹੁੰਦਾ ਕਿ ਸੇਖ ਦਾ ਹੁੰਦਾ ਆ ਆਸਣ ਗੁਰੂ ਦਾ ਹੁੰਦਾ ਕਿੰਨੀਆਂ ਹੀ ਪੰਗਤੀਆਂ ਨੇ ਮੈਂ ਪੂਰਾ ਸੁਰਾਉਂਦਾ ਵਈ ਉਹ ਸਭ ਦਾ ਭਲਾ ਕਰੇ ਤੇ ਭੰਗ ਖੇਤਾਂ ਕਿਹਾਗੇ ਤੇ ਉਹਦੇ ਤੇ ਭਲਾ ਕਰੇ ਤੇ ਤਾਂ ਕੇ ਵੀ ਦੀ ਜਨ ਨਾਲ ਪੜਾਵੀ ਕਰੇ ਜਿਹੜੇ ਬਾਬਾ ਦੀਪ ਸਿੰਘ ਬਾਰੇ ਕੁਝ ਬੋਲਦੇ ਨੇ ਬਾਬਾ ਹੀ ਬਿਆਲੂ ਹੈ ਜਿਹੜੇ ਬਾਬਾ ਦੀਪ ਸਿੰਘ ਬਾਰੇ ਬੋਲਦੇ ਕੌਣ ਬੋਲਿਆ ਬਾਬਾ ਦੀਪ ਸਿੰਘ ਬਾਰੇ ਕੋਈ ਨਹੀਂ ਬੋਲਿਆ ਬਾਬਾ ਦੀਪ ਸਿੰਘ ਬਾਰੇ ਕੋਈ ਇੱਕ ਵੀਡੀਓ ਲੈ ਆ ਕੇ ਦੱਸੋ ਗੁੰਮਰਾਹ ਨਹੀਂ ਕਰੀਦਾ ਜਿਹੜੇ ਸਵਾਲ ਕੀਤੇ ਸਨ ਉਹਦਾ ਜਵਾਬ ਦਿਓ ਨਾ ਸੰਗਤ ਨੂੰ ਜਵਾਬ ਦਿਓ ਕੋਈ ਇੱਕ ਸਵਾਲ ਦਾ ਜਵਾਬ ਦਿੱਤਾ ਸਵਾਲ ਤਾਂ ਇਹ ਸੀ ਚਪਾਰੇ ਦੀ ਮਰਿਆਦਾ ਹੋਣ ਕਿੱਥੋਂ ਆ ਗਈ ਓ ਧਰਤੀ ਪਾਰ ਕੇ ਪਤਾ ਨਹੀਂ ਇੱਕਦਮ ਤੋਂ 1-2 ਸਾਲ ਹੀ ਆ ਹੋਏ ਫਿਰ ਚਪਾਰੇ ਪਤਾ ਨਹੀਂ ਕਿੱਥੋਂ ਸ਼ੁਰੂ ਹੋ ਗਏ ਇਹ ਕਿੱਥੋਂ ਆਈ ਮਰਿਆਦਾ ਇਤਿਹਾਸੋਂ ਆਈ ਆ ਗੁਰਬਾਣੀ ਚੋਂ ਆਈ ਆ ਕਿੱਥੋਂ ਆਈ ਏ ਮਰਿਆਦਾ ਸਵਾਲ ਤਾਂ ਸਵਾਲ ਤਾਂ ਇਹ ਸੀ ਤੁਹਾਡੇ ਅਨੁਸਾਰ ਚਪਾਰਾ ਕੀ ਆ ਕਦੋਂ ਚਪਾਰਾ ਹੁੰਦਾ ਕਦੋਂ ਆ ਇਹ ਮਰਿਆਦਾ ਕਹਿੰਦੇ ਦਿੱਤੀ ਕਿਹੜੇ ਗੁਰੂ ਸਾਹਿਬ ਨੇ ਦਿੱਤੀ ਏ ਮਰਿਆਦਾ ਕਿੱਥੋਂ ਆਈ ਮਰਿਆਦਾ ਏ ਇਹ ਸਵਾਲ ਤਾਂ ਇਹ ਸੀ ਤੁਸੀਂ ਹੋਰ ਕੋਈ ਲੱਗਦਾ ਹੈਗੇ ਅੱਗੇ ਸੁਣਿਓ ਬਾਬਾ ਜੀ ਨੇ ਉਹਨਾਂ ਨੂੰ ਕੁਝ ਨਹੀਂ ਕਹਿਣਾ ਬਾਬਾ ਜੀ ਦੇ ਜਾਲੂ ਪਰ ਮੈਂ ਉਹਨਾਂ ਨੂੰ ਇਸ ਮਾਈਕ ਤੇ ਕਹਿਣਾ ਬਾਬਾ ਜੀ ਜਾਲੂ ਉਹਨਾਂ ਨੂੰ ਕੁਝ ਨਹੀਂ ਕਹਿਣਾ ਪਰ ਤੁਹਾਨੂੰ ਬਾਬਾ ਨੋਦ ਸਿੰਘ ਨੇ ਨਹੀਂ ਬਖਸ਼ਣਾ ਸ਼ਰਾਬ ਦੇ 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 ਕੋ ਸ਼ਰਾਬ ਬਾਬਾ ਨੋਦ ਸਿੰਘ ਨੇ ਨਹੀਂ ਬਖਸ਼ਣਾ ਇੱਕ ਪਾਸੇ ਤੁਸੀਂ ਕਹੋ ਕਹਿੰਦੇ ਹੋ ਵੀ ਸਾਡੇ ਨਾਲ ਮਿਲੇ ਆਕਰ ਕੇ ਆਪਾਂ ਪਿਆਰ ਨਾਲ ਸਮਝਾਵਾਂਗੇ ਇੱਕ ਪਾਸੇ ਧਮਕੀਆਂ ਦੇ ਜਾਂਦੇ ਇੱਕ ਪਾਸੇ ਬਾਬਾ ਨੋਦ ਸਿੰਘ ਬਾਰੇ ਕਹੀ ਜਾਂਦੇ ਕਿ ਉਹਣਾ ਨੇ ਨਹੀਂ ਬਖਸ਼ਣਾ ਚਲ ਠੀਕ ਹੈ ਜੀ ਆਪਾਂ ਗਲਤ ਹੋ ਗਏ ਹਾਂ ਉਹ ਬਾਬਾ ਨੋਦ ਸਿੰਘ ਦੇਖ ਲੇਗਾ ਫੇ ਤੁਸੀਂ ਕਾਹ ਤੋਂ ਕਲਪੇ ਫਿਰਦੇ ਹੋ ਜੇ ਤੁਹਾਨੂੰ ਇੰਨਾ ਵਿਸ਼ਵਾਸ ਹੈ ਫੇ ਠੀਕ ਹੈ ਫਿਰ ਤੁਸੀਂ ਚੁੱਪ ਕਰਕੇ ਬੈਠੇ ਰਹੋ ਤੁਸੀਂ ਆਪਣਾ ਕੰਮ ਕਰੀ ਜਾਓ ਸਾਨੂੰ ਆਡਾ ਕੰਮ ਕਰਨ ਦਿਓ ਕਲਪੇ ਗੋ ਫਿਰਦੇ ਹੋ ਬਾਬਾ ਜੀ ਕਿਉਂ ਕਰਤੇ ਫਿਰਦੇ ਹੋ ਤੁਸੀਂ ਸਾਨੂੰ ਸਾਡਾ ਕੰਮ ਕਰਨ ਦਿਓ ਤੁਸੀਂ ਆਪਣਾ ਕੰਮ ਕਰਿਓ ਜੇ ਤੁਹਾਨੂੰ ਬਾਬਾ ਨੋਦ ਸਿੰਘ ਜੀ ਤੇ ਇੰਨਾ ਵਿਸ਼ਵਾਸ ਹੈ ਤੇ ਠੀਕ ਹੈ ਫਿਰ ਸਾਨੂੰ ਬਾਬਾ ਨੋਦ ਸਿੰਘ ਜੀ ਦੇਖ ਲੈਣਗੇ ਫਿਰ ਸਾਨੂੰ ਹੈਨਾ ਜੇ ਆਪਾਂ ਗਲਤ ਕਰਦੇ ਆਵਾਂਗੇ ਸਾਡੇ ਨਾਲ ਹੋ ਜਾਏਗਾ ਗਲਤ ਕੋਈ ਗੱਲ ਨਹੀਂ ਉਹ ਆਪਾਂ ਦੇਖ ਲਵਾਂਗੇ ਫਿਰ ਤੁਸੀਂ ਕੋਈ ਕਲਪਦੇ ਹੋ ਤੁਸੀਂ ਨਾ ਕਲਪੋ ਯਾਦ ਰੱਖੋ ਬਾਬਾ ਇਹ ਨਹੀਂ ਗਣਾ ਬਾਬਾ ਜੀ ਤੇ ਬਾਬਾ ਨੌ ਸਿੰਘ ਨੇ ਨਹੀਂ ਵਸਣਾ ਬਾਕੀ ਦੇ ਸੀਰ ਸਿੰਘਾਂ ਨੇ ਵੀ ਨਹੀਂ ਵਸਣਾ ਸਾਰੇ ਇਹ ਬਾਬਾ ਜੀ ਸੀਧ ਸਿੰਘ ਤੁਹਾਡੀ ਰਜਿਸਟਰੀ ਨਹੀਂ ਆ ਕਿ ਤੁਸੀਂ ਰਜਿਸਟਰ ਕਰਾ ਲਿਆ ਤੁਸੀਂ ਮਲਕੀਅਤ ਲੈ ਲਈ ਆ ਸਾਡੇ ਵੀ ਨੇ ਉਹ ਸਾਡੇ ਵੀ ਆਈਡਲ ਨੇ ਅਸੀਂ ਵੀ ਉਹਨਾਂ ਨੂੰ ਮੰਨਦੇ ਆ ਅਸੀਂ ਵੀ ਉਹਨਾਂ ਨੂੰ ਯਾਦ ਕਰਦੇ ਆ ਸਾਰੇ ਸ਼ਹੀਦ ਸਿੰਘ ਆਪਾਂ ਉਹਨਾਂ ਨੂੰ ਯਾਦ ਕਰਦੇ ਆ ਨਮਨ ਕਰਦੇ ਆ ਸਜਦਾ ਕਰਦੇ ਆ ਅਸੀਂ ਉਹਨਾਂ ਨੂੰ ਤੁਹਾਡੀ ਰਜਿਸਟਰੀ ਨਹੀਂ ਹੈ ਜੇ ਤੁਸੀਂ ਮਲਕੀਅਤ ਬਣਾਈ ਹੈ ਸ਼ਹੀਦ ਸਿੰਘਾ ਦਿੱਤੇ ਵੀ ਸਾਡੇ ਹੀ ਨੇ ਤੁਹਾਡੇ ਨਹੀਂ ਹੈ ਬੱਸ ਬਾਬਾ ਨੋਜ਼ਹਿਰੀ तकरीबन 10 ਸਾਲ ਵੱਡੇ ਸੀ ਬਾਬਾ ਨੋਜ਼ਹਿਰੀ ਨੇ 79 ਦੇ ਆ ਵੀ ਉਹਨਾਂ ਕੋਲੋਂ ਸੰਧਿਆ ਵੀ ਹੋਰ ਵੀ ਜਿਵੇਂ ਜਿਵੇਂ ਸਾਰੇ ਅੱਡੇ ਪੁਕੇ ਸਾਸੀ ਸੀ ਬਾਬਾ ਦੀ ਜੀ ਨੇ ਇਹ 20 ਜਫੇਦਾਰ ਬਣਾਇਆ ਸੀ ਮਿਸਲ ਸ਼ਿਦਾ ਮਿਸਲ ਹੀਦਾ ਦਾ ਮੀਰ ਜਫੇਦਾਰ ਉਹਨਾਂ ਨੂੰ ਭਰਾਇਆ ਬਾਬਾ ਨੋਸ ਜੀ ਜਦੋਂ ਬਾਬਾ ਜੀ ਘਰ ਮੰਦਰ ਸਾਹਿਬ ਦੀ ਵੇਦਵੀ ਲਈ ਨਿਕਲੇ ਆ ਉਹਨਾਂ ਨੂੰ ਕਿਹਾ ਸੀ ਤੁਸੀਂ ਉੱਥੇ ਡਿਊਟੀ ਦੀ ਸਾਬੋ ਦੀ ਤਲਵੰਡੀ ਤੇ ਬਾਬਾ ਨੋਸ ਜੀ ਕਹਿੰਦੇ ਮੈਂ ਤੇ ਤੁਹਾਡੇ ਕਦਮ ਨਾਲ ਕਦਮ ਮਿਲਾ ਕੇ ਸ਼ੀਧੀ ਦੇਣੀ ਹੈ ਐਸੇ ਨਾਲ ਹੀ ਜਾਣਗੇ ਇਹ ਕਸਰ ਕਰ ਰਹੇ ਨਹੀਂ ਤੇ ਕੋ ਕਦਮ ਨਾਲ ਕਦਮ ਮੈਨੂੰ ਲਾਇਆ ਉਹ ਤੋਂ ਟੱਲਾ ਲਾਇਆ ਉਹਦੇ ਬਾਬਾ ਨੋਸ ਨਾਲ ਕਰ ਕਰ बा जी एक गल दसा तगड़ा हिरदा करके सुनो जे बाबा दीप सिंह शरीर करके होंगे ना ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਪੰਜਾਬ ਦੇ ਸਾਧਾ ਨੂੰ ਡਾਂਗ ਫੇਰਨੀ ਸੀ ਇਹ ਗੱਲ ਯਾਦ ਰੱਖਿਓ ਤੁਸੀਂ ਬਾਬਾ ਦੀਪ ਸਿੰਘ ਦੀ ਗੱਲ ਕਰਦੇ ਹੋ ਬਖਸ਼ਣਾ ਨਹੀਂ ਬਾਬਾ ਦੀਪ ਸਿੰਘ ਜੀ ਅੱਜ ਸਰੀਰਕ ਰੂਪ ਦੇ ਵਿੱਚ ਮੌਜੂਦ ਨੇ ਨਾ ਤੇ ਉਹਨਾਂ ਨੇ ਦੱਸਣਾ ਸੀ ਅਸਲ ਦੇ ਵਿੱਚ ਸਿੱਖ ਕੌਣ ਨੇ ਅਸਲ ਦੇ ਵਿੱਚ ਉਹਨਾਂ ਨੂੰ ਮੰਨ ਕੌਣ ਰਿਹਾ ਵਾ ਬਿਲਕੁਲ ਹੀ ਗਿਆਨ ਦਾ ਹੈ ਜੋ ਦੀ ਸਰ ਬੜੀ ਜਾ ਰਹੀ ਹੈ ਉਹ ਜਦ ਵਿੱਚ ਬੜੀ ਸੀ। ਹਮਾਰੀ ਜਦ ਬੜੀ ਜਾ ਰਹੀ ਹੈ ਜੋ ਬੰਦ ਜਦ ਬੜੀ ਸੀ। ਇੱਕ ਵੀਡੀਓ ਜਿਹਨੂੰ ਪੈਰਿਆਂ ਦੀ ਬਾਣੀ ਬਣਾ ਰਿਹਾ ਉਹ ਜਿਹੜੀ ਪਹਿਲੇ ਪੈਰੇ ਰਹਿਣ ਕੇ ਵੱਲ ਜਾ ਰਿਹਾ ਦੂਜੇ ਪੈਰੇ ਆ। ਕਹਿੰਦਾ ਆ ਬਾਣੀ ਉਹ ਨਹੀਂ ਉਹ ਬਖੰਡਾ ਟੱਪਾ ਸਾਧਾ ਦੇਖਿਆ ਇਹਨੂੰ ਕਹਿੰਦੇ ਗੁੰਮਰਾਹ ਕਰਨਾ ਇਹਨੂੰ ਕਹਿੰਦੇ ਗੁੰਮਰਾਹ ਕਰਨਾ ਕਿੰਨਾ ਗੁੰਮਰਾਹ ਕੀਤਾ। ਉਹਨਾਂ ਨੇ ਇਹ ਕਿੱਥੇ ਕਿਹਾ ਕਿ ਸੁਖਮਨੀ ਸਾਹਿਬ ਅਖੰਡ ਹੈ। ਲਿਆਓ ਉਹ ਵੀਡੀਓ ਮੇਰੇ ਸਾਹਮਣੇ ਲਿਆਓ। ਅਬ ਇਦਾਂ ਪੈਰਲਲ ਚਲਾ ਕੇ ਦੱਸੋ ਕਿੱਥੇ ਗਿਆ ਉਹਨਾਂ ਨੇ ਵੀ ਆ ਪਖਾਂਡਿਆ ਸੁਖਮੀ ਸਾਹਿਬ ਉਹਨਾਂ ਨੇ ਤੁਹਾਡੇ ਚਪਾਰੇ ਜੋ ਤੁਸੀਂ ਚਪਾਰਾ ਇੱਕ ਮਰਿਆਦਾ ਚਲਾਈ ਹੋਈ ਹੈ ਇੱਕ ਢੋਂਗ ਚਲਾਇਆ ਚਪਾਰਾ ਸੁਖਮੀ ਸਾਹਿਬ ਨੇ ਪਖਾਂਡ ਨਹੀਂ ਕਿਹਾ ਸੁਖਮੀ ਸਾਹਿਬ ਤਾਂ ਪੜਾਇਆ ਸੁਖਮੀ ਸਾਹਿਬ ਤਾਂ ਪੜੀ ਜਾਂਦੀ ਆ ਸੁਖਮੀ ਸਾਹਿਬ ਤੋਂ ਤਾਂ ਆਪਾਂ ਕਹਿ ਰਹੇ ਆਂ ਵੀ ਘਰ ਵਿੱਚ ਬੈ ਕੇ ਸੁਖਮੀ ਸਾਹਿਬ ਦਾ ਪਾਠ ਕਰੋ ਕਰਜੇ ਕਰੋ ਜੇ ਬੈ ਕੇ ਗੁਰਦੁਆਰਿਆਂ ਚ ਸੁਖਮੀ ਸਾਹਿਬ ਦਾ ਪਾਠ ਹੁੰਦਾ ਆ ਪਰ ਉਹ ਇਦਾਂ ਮਰਿਆਦਾਵਾਂ ਚ ਚਪਾਰੇ ਬਣਾ ਕੇ ਨਹੀਂ ਹੁੰਦਾ ਜਿਹਦੇ ਨਾਲ ਤੁਸੀਂ ਜੋੜ ਰਹੇ ਹੋ ਜਿਸ ਚੀਜ਼ ਨਾਲ ਫੋਟੋ ਨਾਲ ਤੁਸੀਂ ਜੋੜ ਰਹੇ ਹੋ ਚਪੈਰੀਆਂ ਨਾਲ ਜੋੜ ਰਹੇ ਹੋ ਬਾਣੀ ਨਾਲ ਥੋੜੀ ਜੋੜ ਰਹੇ ਹੋ ਗੁੰਮਰਾਹ ਨਹੀਂ ਕਰੀ ਤੇ ਤਾਂ ਸਾਫ਼ ਤੇ ਸਪਸ਼ਟ ਜਿੱਦਾਂ ਮੈਂ ਜਵਾਬ ਦੇ ਰਿਹਾ ਸਾਫ਼ ਤੇ ਸਪਸ਼ਟ ਜਵਾਬ ਦਿਓ ਹੁਣ ਇੱਕ ਗੱਡੀ ਵੱਡੀ ਗੱਲ ਲੈ ਨੀ ਕਹਿ ਰਿਹਾ ਸੁਖਮਨੀ ਸਾਹਿਬ ਨੂੰ ਪਖੰਡ ਕਹਿੰਦਾ ਆ ਬਾਣੀ ਸੁਖਮਨੀ ਸਾਹਿਬ ਨੂੰ ਪਖੰਡ ਕਹਿੰਦਾ ਕਿੱਥੇ ਕਿਹਾ ਆ ਲਿਆਓ ਵੀਡੀਓ ਕੋਈ ਇੱਕ ਵੀਡੀਓ ਲਿਆ ਦਿਓ ਜਿਹਦੇ ਵਿੱਚ ਸੁਖਮਨੀ ਸਾਹਿਬ ਨੂੰ ਪਖੰਡ ਗਿਆ ਹੈ ਆਪਾਂ ਮਾਫੀ ਮੰਗਣ ਨੂੰ ਤਿਆਰ ਹੋਾਂਗੇ ਆਪਾਂ ਕਹਾਂਗੇ ਬਈ ਬਿਲਕੁਲ ਆਪਾਂ ਗਲਤ ਝੂਠ ਬੋਲਿਆ ਬਈ ਸੁਖਮਨੀ ਸਾਹਿਬ ਨੂੰ ਤਾਂ ਕਿਤੇ ਪਖੰਡ ਨਹੀਂ ਗਿਆ ਬਈ ਝੂਠ ਦਾ ਤੋਂ ਬੋਲਦੇ ਹੋ ਤੁਹਾਡੇ ਚਪਾਰੇ ਨੂੰ ਪਖੰਡ ਗਿਆ ਚਪਾਰੇ ਨੂੰ ਸੁਖਮਨੀ ਸਾਹਿਬ ਨੂੰ ਪਖੰਡ ਨਹੀਂ ਗਿਆ ਜੋ ਤੁਸੀਂ ਆ ਥੋੜੇ ਸਾਲਾਂ ਤੋਂ ਪਤਾ ਨਹੀਂ ਕਿੱਥੋਂ ਧਰਤੀ ਪਾਰ ਕੇ ਚਪਾਰਾ ਕੱਢਿਆ ਵਾ ਜਿਹੜੇ ਇਤਨਾ ਭਗਤੀ ਤੋਂ ਤੋੜਨ ਛੇਵੇਂ ਪਾਸ਼ਾ ਕਹਿੰਦੇ ਉਹਨਾਂ ਦਾ ਸੰਗ ਵੀ ਨਹੀਂ ਕਰਦਾ ਸੁਣ ਲਿਆ ਤੁਸੀਂ ਆਉਂਦੀ ਜਾ ਕੇ ਫੇਸਬੁੱਕ ਤੇ ਪੇਜ ਉੱਥੇ ਜਾ ਕੇ ਸੁਣ ਲੈ ਮੈਂ ਉੱਥੇ ਚਲਾ ਰਿਹਾ ਵਾਂ ਸੁਣ ਲਿਆ ਤੁਸੀਂ ਕਿਸੇ ਇੱਕ ਗੱਲ ਦਾ ਜਵਾਬ ਦਿੱਤਾ ਇਦਾਂ ਧਮਕੀਆਂ ਦੇ ਨੇ ਸਿੱਧੇ ਰੂਪ ਦੇ ਵਿੱਚ ਸ਼ਰਾਬ ਬਿੰਦੇ ਨੇ ਸ਼ਰਾਬ ਕੋਈ ਨਹੀਂ ਬਾਬਾ ਜੀ ਅਸੀਂ ਤਾਂ ਜੀ ਸ਼ੁਰੂ ਹੋਏ ਆ ਜਿੰਨਾ ਚਿਰ ਸਾਹ ਚੱਲਦੇ ਆ ਸੰਗਤ ਨੂੰ ਜਾਗਰੂਕ ਕਰਦੇ ਰਹਾਂਗੇ ਬਾਕੀ ਸਾਰੇ ਪਤਾ ਹੈ ਕੌਣ ਬਾਣੀ ਪੜਾਉਂਦੇ ਨੇ ਗਰਮੀਆਂ ਦੇ ਦਿਨਾਂ ਦੇ ਵਿੱਚ ਤੁਸੀਂ ਏਸੀਆਂ 'ਚ ਬੜੇ ਸੀ ਨਾ ਸਾਡੇ ਵੀਰ ਕੈਂਪ ਲਾ ਰਹੇ ਸਨ ਕਾਦੇ ਬਾਤਿਲ ਆ ਰਹੇ ਸਨ ਲੋਕਾਂ ਨੂੰ ਗੁਰਬਾਣੀ ਰੋਜ਼ਾਨਾ ਜਿੰਨੇ ਵੀ ਮਿਸ਼ਨਰੀ ਕਾਲਜ ਦੇ ਵੀਰ ਨੇ ਸ਼ਾਮਾਂ ਨੂੰ ਬੱਚਿਆਂ ਦੀਆਂ ਕਲਾਸਾਂ ਲਾਉਂਦੇ ਨੇ ਕਾਦੀਆਂ ਲਾਉਂਦੇ ਨੇ ਗੁਰਬਾਣੀ ਦੀਆਂ ਕਿਉਂ ਲਾ ਰਹੇ ਨੇ ਉਹਨਾਂ ਨੂੰ ਪੈਸੇ ਵੀ ਨਹੀਂ ਰਹਿਗੇ ਕਿਤੋਂ ਆਪਣੀ ਖੁਸ਼ੀ ਦੇ ਨਾਲ ਬਾਣੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਨੇ ਗਮਰਾਹ ਨਾ ਕਰਿਆ ਕਰੋ ਸਵਾਲਾਂ ਦੇ ਜਵਾਬ ਦਿਓ ਜਾ ਸਾਨੂੰ ਕੋ ਆਪਾਂ ਤੁਹਾਡੇ ਨਾਲ ਸਵਾਲ ਜਵਾਬ ਕਰਨ ਨੂੰ ਤਿਆਰ ਆ ਸਾਨੂੰ ਜਵਾਬ ਦਿਓ ਚਪੈਰੇ ਦੀ ਮਰਿਆਦਾ ਕਿਸ ਗੁਰੂ ਸਾਹਿਬਾਨ ਨੇ ਦਿੱਤੀ ਕਿੱਥੇ ਲਿਖੀ ਹੈ ਮਰਿਆਦਾ ਇਤਿਹਾਸ ਵਿੱਚ ਕਿੱਥੇ ਲਿਖੀ ਹੈ ਉਸ ਚੀਜ਼ ਦਾ ਜਵਾਬ ਦਿਓ ਲੋਕਾਂ ਨੂੰ ਗਮਰਾਹ ਨਾ ਕਰੋ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ